ਅੱਜ ਗੁਰੂ ਖਾਲਸਾ ਪੰਥ ਦੇ ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਧਰਮ ਸਿੰਘ ਏਕਲਗੱਡਾ, ਜਿਹੜੇ ਕਿ ਪਿਛਲੇ 3 ਮਹੀਨੇ ਤੋਂ ਵੱਧ ਸਮੇਂ ਤੋਂ ਇੱਥੇ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਜ਼ਰਬੰਦ ਸੀ, ਤੇ ਇਹਨਾਂ ਨੂੰ ਭਾਈ ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਸੀ 4 ਦਸੰਬਰ 2024 ਦਾ, ਸੁਖਬੀਰ ਬਾਦਲ ਦੇ ਉੱਤੇ ਗੋਲੀ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਦਸੰਬਰ 2024 ਚ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਐਂਟੀਸਿਪੇਟਰੀ ਬੇਲ ਸੈਸ਼ਨ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਪਰ ਕਿਸੇ ਵਜ੍ਹਾ ਕਰਕੇ ਜਿਹੜੀ ਆ ਇਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਤੋਂ ਵੀ ਨਹੀਂ ਹੋਈ। ਤਾਂ ਫਿਰ 1 ਮਈ 2025 ਨੂੰ ਭਾਈ ਧਰਮ ਸਿੰਘ ਹੁਣਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕੇਸ ਦੇ ਵਿੱਚ, ਤੇ ਪਿਛਲੇ ਦਿਨੀਂ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਅੰਮ੍ਰਿਤਸਰ ਸੈਸ਼ਨ ਅਦਾਲਤ ਦੇ ਵਿੱਚ ਲਾਈ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਖਿਲਾਫ ਚਲਾਨ ਪਹਿਲਾਂ ਭਾਈ ਨਰਾਇਣ ਸਿੰਘ ਦੇ ਖਿਲਾਫ ਆ ਚੁੱਕਿਆ ਸੀਗਾ, ਚਾਰਜ ਲੱਗ ਗਏ ਸੀ, ਤੇ ਭਾਈ ਧਰਮ ਸਿੰਘ ਦੇ ਖਿਲਾਫ ਵੀ ਚਲਾਨ ਜਿਹੜਾ ਆ ਗਿਆ ਸੀ, ਬੇਲ ਲਗਾਈ ਗਈ ਸੀ। ਤੇ ਅਦਾਲਤ ਸ਼੍ਰੀ ਸੰਜੀਵ ਕੁੰਦੀ, ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਆ ਇਹਨਾਂ ਨੂੰ ਜ਼ਮਾਨਤ ਦਿੱਤੀ ਪਿਛਲੇ ਦਿਨੀਂ। ਤੇ ਕੱਲ੍ਹ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਭਰ ਦਿੱਤੀ ਗਈ ਸੀ, 50,000 ਇੱਕ ਜ਼ਮਾਨਤੀ ਆ, ਤੇ ਉਹ ਜੱਜ ਸਾਹਿਬ ਜਾਣ ਕਰਕੇ ਉਹ ਸਾਈਨ ਨਹੀਂ ਹੋ ਸਕੇ ਰਿਲੀਜ਼ ਆਰਡਰ ਤੇ। ਅੱਜ ਰਿਲੀਜ਼ ਆਰਡਰ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਦੀ ਅੱਜ ਜ਼ਮਾਨਤ ਹੋਈ ਆ ਤੇ ਅੱਜ ਭਾਈ ਧਰਮ ਸਿੰਘ ਇਹ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਤੋਂ ਰਿਹਾਅ ਹੋਏ ਆ। ਭਾਈ ਧਰਮ ਸਿੰਘ ਦੇ ਉੱਤੇ ਇਹ ਕੇਸ ਦੇ ਵਿੱਚ ਐਜ਼ ਪਰ ਚਲਾਨ ਇਹ ਐਲੀਗੇਸ਼ਨ ਸੀਗਾ ਕਿ ਜਿਹੜੀ ਘਟਨਾ 4 ਦਸੰਬਰ 2024 ਨੂੰ ਹੋਈ ਸੀਗੀ, ਉਹਦੇ ਤੋਂ ਪਹਿਲਾਂ 3 ਦਸੰਬਰ 2024 ਨੂੰ ਭਾਈ ਧਰਮ ਸਿੰਘ ਤੇ ਭਾਈ ਨਰਾਇਣ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਉਹਨਾਂ ਪਰਚੀਆਂ ਦੇ ਮੁਤਾਬਕ ਭਾਈ ਨਰਾਇਣ ਸਿੰਘ ਹੁਣਾਂ ਦੇ ਜਿਹੜਾ ਅੱਗੇ ਉਹਨਾਂ ਕੇਸ ਦੇ ਮੁਤਾਬਕ ਉਹਨਾਂ ਦੇ ਜਿਹੜਾ ਐਕਸ਼ਨ ਦਾ ਕੇਸ ਵੀ ਉਹਨਾਂ ਦੇ ਉੱਤੇ ਪਿਆ। ਤੇ ਬਹਿਸ ਦੇ ਵਿੱਚ ਵੀ ਜ਼ਮਾਨਤ ਦੀ ਹੋਈ ਵੀ ਭਾਈ ਧਰਮ ਸਿੰਘ ਜਿਹੜੇ ਆ, ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ, 120 ਬੀ ਸਾਜ਼ਿਸ਼ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀਗਾ ਵੀ ਇਹਨਾਂ ਨੇ ਜਿਹੜੀ ਪਰਚੀ ਆ ਉਹ ਇਹਨਾਂ ਨੇ ਅਰਦਾਸ ਤੋਂ ਬਾਅਦ ਚੱਕ ਕੇ ਭਾਈ ਨਰਾਇਣ ਸਿੰਘ ਨੂੰ ਫੜਾਈ ਸੀ ਤੇ ਉਹਦੇ ਮੁਤਾਬਕ ਜਿਹੜਾ ਅੱਗੇ ਸਾਰਾ ਕੇਸ ਦੀ ਜਿਹੜੀ ਕਾਰਵਾਈ ਹੋਈ। ਭਾਈ ਧਰਮ ਸਿੰਘ ਦੇ ਉੱਤੇ ਕੇਸ ਪਾਉਣ ਦਾ ਜਿਹੜਾ ਦੂਜਾ ਵੱਡਾ ਕਾਰਨ ਸੀਗਾ, ਕਿਉਂਕਿ ਭਾਈ ਨਰਾਇਣ ਸਿੰਘ ਹੁਣੀ 3 ਤਰੀਕ ਨੂੰ ਜਾਂ 4 ਨੂੰ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਸੀ, ਪਰ ਜਦੋਂ ਬਿਕਰਮ ਮਜੀਠੀਆ ਉਸ ਸਮੇਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਭਾਈ ਧਰਮ ਸਿੰਘ ਦੇ ਤੇ ਭਾਈ ਨਰਾਇਣ ਸਿੰਘ ਚੌੜੇ ਦੇ ਉੱਤੇ ਇੱਕ ਪਹਿਲਾਂ ਵੀ ਕੇਸ ਸੀਗਾ, ਤਾਂ ਉਹਨੇ ਬਿਕਰਮ ਮਜੀਠੀਏ ਦੇ ਕਹੇ ਦੇ ਉੱਤੇ ਜਿਹੜਾ ਇਸ ਕੇਸ ਦੇ ਵਿੱਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਜਿਹੜਾ ਕੀਤਾ ਗਿਆ ਸੀ। ਅੱਜ ਐਸੀ ਕਲਾ ਵਰਤੀ ਆ ਕਿ ਭਾਈ ਧਰਮ ਸਿੰਘ ਜਿਹੜੇ ਜੇਲ੍ਹ ਤੋਂ ਬਾਹਰ ਆ ਤੇ ਬਿਕਰਮ ਮਜੀਠੀਆ ਜਿਹੜੀ ਆਪਣੀ ਜ਼ਮਾਨਤ ਦੇ ਵਾਸਤੇ ਆ ਉਹ ਅਦਾਲਤਾਂ ਦੇ ਧੱਕੇ ਖਾ ਰਿਹਾ ਹੈਗਾ। ਸੋ ਇਹ ਜਿਹੜੀ ਅੱਜ ਜ਼ਮਾਨਤ ਹੋਈ ਆ, ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਭਾਈ ਧਰਮ ਸਿੰਘ ਹੁਣੀ ਰਹੇ। ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਸੀ ਇੱਥੇ ਤਰਨਤਾਰਨ ਸਾਹਿਬ ਵੀ, ਉਹ ਉਹਨਾਂ ਦਾ ਆਲਰੇਡੀ ਜਿਹੜਾ ਬਰੀ ਹੋ ਚੁੱਕਿਆ ਹੈਗਾ। ਅੱਜ ਗੁਰੂ ਖਾਲਸਾ ਪੰਥ ਦੇ ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਧਰਮ ਸਿੰਘ ਏਕਲਗੱਡਾ, ਜਿਹੜੇ ਕਿ ਪਿਛਲੇ 3 ਮਹੀਨੇ ਤੋਂ ਵੱਧ ਸਮੇਂ ਤੋਂ ਇੱਥੇ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਜ਼ਰਬੰਦ ਸੀ ਤੇ ਇਹਨਾਂ ਨੂੰ ਭਾਈ ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਸੀ 4 ਦਸੰਬਰ 2024 ਦਾ, ਸੁਖਬੀਰ ਬਾਦਲ ਦੇ ਉੱਤੇ ਗੋਲੀ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਦਸੰਬਰ 2024 ਚ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਐਂਟੀਸਿਪੇਟਰੀ ਬੇਲ ਸੈਸ਼ਨ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਪਰ ਕਿਸੇ ਵਜ੍ਹਾ ਕਰਕੇ ਜਿਹੜੀ ਆ ਇਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਤੋਂ ਵੀ ਨਹੀਂ ਹੋਈ, ਤਾਂ ਫਿਰ 1 ਮਈ 2025 ਨੂੰ ਭਾਈ ਧਰਮ ਸਿੰਘ ਹੁਣਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕੇਸ ਦੇ ਵਿੱਚ। ਤੇ ਪਿਛਲੇ ਦਿਨੀਂ ਇਹਨਾਂ ਦੀ ਜਿਹੜੀ ਜ਼ਮਾਨਤ ਆ, ਉਹ ਅੰਮ੍ਰਿਤਸਰ ਸੈਸ਼ਨ ਅਦਾਲਤ ਦੇ ਵਿੱਚ ਲਾਈ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਖਿਲਾਫ ਚਲਾਨ ਪਹਿਲਾਂ ਭਾਈ ਨਰਾਇਣ ਸਿੰਘ ਦੇ ਖਿਲਾਫ ਆ ਚੁੱਕਿਆ ਸੀਗਾ, ਚਾਰਜ ਲੱਗ ਗਏ ਸੀ, ਤੇ ਭਾਈ ਧਰਮ ਸਿੰਘ ਦੇ ਖਿਲਾਫ ਵੀ ਚਲਾਨ ਜਿਹੜਾ ਆ ਗਿਆ ਸੀ, ਬੇਲ ਲਗਾਈ ਗਈ ਸੀ। ਤੇ ਅਦਾਲਤ ਸ਼੍ਰੀ ਸੰਜੀਵ ਕੁੰਦੀ, ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਆ ਇਹਨਾਂ ਨੂੰ ਜ਼ਮਾਨਤ ਦਿੱਤੀ ਪਿਛਲੇ ਦਿਨੀਂ। ਤੇ ਕੱਲ੍ਹ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਭਰ ਦਿੱਤੀ ਗਈ ਸੀ, 50,000 ਇੱਕ ਜ਼ਮਾਨਤੀ ਆ। ਤੇ ਉਹ ਜੱਜ ਸਾਹਿਬ ਜਾਣ ਕਰਕੇ ਉਹ ਸਾਈਨ ਨਹੀਂ ਹੋ ਸਕੇ ਰਿਲੀਜ਼ ਆਰਡਰ ਤੇ। ਅੱਜ ਰਿਲੀਜ਼ ਆਰਡਰ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਦੀ ਅੱਜ ਜ਼ਮਾਨਤ ਹੋਈ ਆ ਤੇ ਅੱਜ ਭਾਈ ਧਰਮ ਸਿੰਘ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਤੋਂ ਰਿਹਾਅ ਹੋਏ ਆ। ਭਾਈ ਧਰਮ ਸਿੰਘ ਦੇ ਉੱਤੇ ਇਹ ਕੇਸ ਦੇ ਵਿੱਚ ਐਜ਼ ਪਰ ਚਲਾਨ ਇਹ ਐਲੀਗੇਸ਼ਨ ਸੀਗਾ ਕਿ ਜਿਹੜੀ ਘਟਨਾ 4 ਦਸੰਬਰ 2024 ਨੂੰ ਹੋਈ ਸੀਗੀ, ਉਹਦੇ ਤੋਂ ਪਹਿਲਾਂ 3 ਦਸੰਬਰ 2024 ਨੂੰ ਭਾਈ ਧਰਮ ਸਿੰਘ ਤੇ ਭਾਈ ਨਰਾਇਣ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਉਹਨਾਂ ਪਰਚੀਆਂ ਦੇ ਮੁਤਾਬਕ ਭਾਈ ਨਰਾਇਣ ਸਿੰਘ ਹੁਣਾਂ ਦੇ ਜਿਹੜਾ ਅੱਗੇ ਉਹਨਾਂ ਕੇਸ ਦੇ ਮੁਤਾਬਕ ਉਹਨਾਂ ਦੇ ਜਿਹੜਾ ਐਕਸ਼ਨ ਦਾ ਕੇਸ ਵੀ ਉਹਨਾਂ ਦੇ ਉੱਤੇ ਪਿਆ ਤੇ ਬਹਿਸ ਦੇ ਵਿੱਚ ਵੀ ਜ਼ਮਾਨਤ ਦੀ ਹੋਈ ਵੀ ਭਾਈ ਧਰਮ ਸਿੰਘ ਜਿਹੜੇ ਆ, ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ, 120 ਬੀ ਸਾਜ਼ਿਸ਼ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀਗਾ ਵੀ ਇਹਨਾਂ ਨੇ ਜਿਹੜੀ ਪਰਚੀ ਆ ਉਹ ਇਹਨਾਂ ਨੇ ਅਰਦਾਸ ਤੋਂ ਬਾਅਦ ਚੱਕ ਕੇ ਭਾਈ ਨਰਾਇਣ ਸਿੰਘ ਨੂੰ ਫੜਾਈ ਸੀ ਤੇ ਉਹਦੇ ਮੁਤਾਬਕ ਜਿਹੜਾ ਅੱਗੇ ਸਾਰਾ ਕੇਸ ਦੀ ਜਿਹੜੀ ਕਾਰਵਾਈ ਹੋਈ। ਭਾਈ ਧਰਮ ਸਿੰਘ ਦੇ ਉੱਤੇ ਕੇਸ ਪਾਉਣ ਦਾ ਜਿਹੜਾ ਦੂਜਾ ਵੱਡਾ ਕਾਰਨ ਸੀਗਾ, ਕਿਉਂਕਿ ਭਾਈ ਨਰਾਇਣ ਸਿੰਘ ਹੁਣੀ 3 ਤਰੀਕ ਨੂੰ ਜਾਂ 4 ਨੂੰ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਸੀ, ਪਰ ਜਦੋਂ ਬਿਕਰਮ ਮਜੀਠੀਆ ਉਸ ਸਮੇਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਭਾਈ ਧਰਮ ਸਿੰਘ ਦੇ ਤੇ ਭਾਈ ਨਰਾਇਣ ਸਿੰਘ ਚੌੜੇ ਦੇ ਉੱਤੇ ਇੱਕ ਪਹਿਲਾਂ ਵੀ ਕੇਸ ਸੀਗਾ, ਤਾਂ ਉਹਨੇ ਬਿਕਰਮ ਮਜੀਠੀਏ ਦੇ ਕਹੇ ਦੇ ਉੱਤੇ ਜਿਹੜਾ ਇਸ ਕੇਸ ਦੇ ਵਿੱਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਜਿਹੜਾ ਕੀਤਾ ਗਿਆ ਸੀ। ਅੱਜ ਐਸੀ ਕਲਾ ਵਰਤੀ ਆ ਕਿ ਭਾਈ ਧਰਮ ਸਿੰਘ ਜਿਹੜੇ ਜੇਲ੍ਹ ਤੋਂ ਬਾਹਰ ਆ ਤੇ ਬਿਕਰਮ ਮਜੀਠੀਆ ਜਿਹੜੀ ਆਪਣੀ ਜ਼ਮਾਨਤ ਦੇ ਵਾਸਤੇ ਆ ਉਹ ਅਦਾਲਤਾਂ ਦੇ ਧੱਕੇ ਖਾ ਰਿਹਾ ਹੈਗਾ। ਸੋ ਇਹ ਜਿਹੜੀ ਅੱਜ ਜ਼ਮਾਨਤ ਹੋਈ ਆ, ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਭਾਈ ਧਰਮ ਸਿੰਘ ਹੁਣੀ ਰਹੇ। ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਸੀ ਇੱਥੇ ਤਰਨਤਾਰਨ ਸਾਹਿਬ ਵੀ, ਉਹ ਉਹਨਾਂ ਦਾ ਆਲਰੇਡੀ ਜਿਹੜਾ ਬਰੀ ਹੋ ਚੁੱਕਿਆ ਹੈਗਾ। ਅੱਜ ਗੁਰੂ ਖਾਲਸਾ ਪੰਥ ਦੇ ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਧਰਮ ਸਿੰਘ ਏਕਲਗੱਡਾ, ਜਿਹੜੇ ਕਿ ਪਿਛਲੇ 3 ਮਹੀਨੇ ਤੋਂ ਵੱਧ ਸਮੇਂ ਤੋਂ ਇੱਥੇ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਜ਼ਰਬੰਦ ਸੀ ਤੇ ਇਹਨਾਂ ਨੂੰ ਭਾਈ ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਸੀ 4 ਦਸੰਬਰ 2024 ਦਾ, ਸੁਖਬੀਰ ਬਾਦਲ ਦੇ ਉੱਤੇ ਗੋਲੀ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਦਸੰਬਰ 2024 ਚ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਐਂਟੀਸਿਪੇਟਰੀ ਬੇਲ ਸੈਸ਼ਨ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਪਰ ਕਿਸੇ ਵਜ੍ਹਾ ਕਰਕੇ ਜਿਹੜੀ ਆ ਇਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਤੋਂ ਵੀ ਨਹੀਂ ਹੋਈ, ਤਾਂ ਫਿਰ 1 ਮਈ 2025 ਨੂੰ ਭਾਈ ਧਰਮ ਸਿੰਘ ਹੁਣਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕੇਸ ਦੇ ਵਿੱਚ। ਤੇ ਪਿਛਲੇ ਦਿਨੀਂ ਇਹਨਾਂ ਦੀ ਜਿਹੜੀ ਜ਼ਮਾਨਤ ਆ, ਉਹ ਅੰਮ੍ਰਿਤਸਰ ਸੈਸ਼ਨ ਅਦਾਲਤ ਦੇ ਵਿੱਚ ਲਾਈ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਖਿਲਾਫ ਚਲਾਨ ਪਹਿਲਾਂ ਭਾਈ ਨਰਾਇਣ ਸਿੰਘ ਦੇ ਖਿਲਾਫ ਆ ਚੁੱਕਿਆ ਸੀਗਾ, ਚਾਰਜ ਲੱਗ ਗਏ ਸੀ, ਤੇ ਭਾਈ ਧਰਮ ਸਿੰਘ ਦੇ ਖਿਲਾਫ ਵੀ ਚਲਾਨ ਜਿਹੜਾ ਆ ਗਿਆ ਸੀ, ਬੇਲ ਲਗਾਈ ਗਈ ਸੀ। ਤੇ ਅਦਾਲਤ ਸ਼੍ਰੀ ਸੰਜੀਵ ਕੁੰਦੀ, ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਆ ਇਹਨਾਂ ਨੂੰ ਜ਼ਮਾਨਤ ਦਿੱਤੀ ਪਿਛਲੇ ਦਿਨੀਂ। ਤੇ ਕੱਲ੍ਹ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਭਰ ਦਿੱਤੀ ਗਈ ਸੀ, 50,000 ਇੱਕ ਜ਼ਮਾਨਤੀ ਆ। ਤੇ ਉਹ ਜੱਜ ਸਾਹਿਬ ਜਾਣ ਕਰਕੇ ਉਹ ਸਾਈਨ ਨਹੀਂ ਹੋ ਸਕੇ ਰਿਲੀਜ਼ ਆਰਡਰ ਤੇ। ਅੱਜ ਰਿਲੀਜ਼ ਆਰਡਰ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਦੀ ਅੱਜ ਜ਼ਮਾਨਤ ਹੋਈ ਆ ਤੇ ਅੱਜ ਭਾਈ ਧਰਮ ਸਿੰਘ ਇਹ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਤੋਂ ਰਿਹਾਅ ਹੋਇਆ। ਭਾਈ ਧਰਮ ਸਿੰਘ ਦੇ ਉੱਤੇ ਇਹ ਕੇਸ ਦੇ ਵਿੱਚ ਐਜ਼ ਪਰ ਚਲਾਨ ਇਹ ਐਲੀਗੇਸ਼ਨ ਸੀਗਾ ਕਿ ਜਿਹੜੀ ਘਟਨਾ 4 ਦਸੰਬਰ 2024 ਨੂੰ ਹੋਈ ਸੀਗੀ, ਉਹਦੇ ਤੋਂ ਪਹਿਲਾਂ 3 ਦਸੰਬਰ 2024 ਨੂੰ ਭਾਈ ਧਰਮ ਸਿੰਘ ਤੇ ਭਾਈ ਨਰਾਇਣ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਉਹਨਾਂ ਪਰਚੀਆਂ ਦੇ ਮੁਤਾਬਕ ਭਾਈ ਨਰਾਇਣ ਸਿੰਘ ਹੁਣਾਂ ਦੇ ਜਿਹੜਾ ਅੱਗੇ ਉਹਨਾਂ ਕੇਸ ਦੇ ਮੁਤਾਬਕ ਉਹਨਾਂ ਦੇ ਜਿਹੜਾ ਐਕਸ਼ਨ ਦਾ ਕੇਸ ਵੀ ਉਹਨਾਂ ਦੇ ਉੱਤੇ ਪਿਆ ਤੇ ਬਹਿਸ ਦੇ ਵਿੱਚ ਵੀ ਜ਼ਮਾਨਤ ਦੀ ਹੋਈ ਵੀ ਭਾਈ ਧਰਮ ਸਿੰਘ ਜਿਹੜੇ ਆ, ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ, 120 ਬੀ ਸਾਜ਼ਿਸ਼ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀਗਾ ਵੀ ਇਹਨਾਂ ਨੇ ਜਿਹੜੀ ਪਰਚੀ ਆ ਉਹ ਇਹਨਾਂ ਨੇ ਅਰਦਾਸ ਤੋਂ ਬਾਅਦ ਚੱਕ ਕੇ ਭਾਈ ਨਰਾਇਣ ਸਿੰਘ ਨੂੰ ਫੜਾਈ ਸੀ ਤੇ ਉਹਦੇ ਮੁਤਾਬਕ ਜਿਹੜਾ ਅੱਗੇ ਸਾਰਾ ਕੇਸ ਦੀ ਜਿਹੜੀ ਕਾਰਵਾਈ ਹੋਈ। ਭਾਈ ਧਰਮ ਸਿੰਘ ਦੇ ਉੱਤੇ ਕੇਸ ਪਾਉਣ ਦਾ ਜਿਹੜਾ ਦੂਜਾ ਵੱਡਾ ਕਾਰਨ ਸੀਗਾ, ਕਿਉਂਕਿ ਭਾਈ ਨਰਾਇਣ ਸਿੰਘ ਹੁਣੀ 3 ਤਰੀਕ ਨੂੰ ਜਾਂ 4 ਨੂੰ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਸੀ, ਪਰ ਜਦੋਂ ਬਿਕਰਮ ਮਜੀਠੀਆ ਉਸ ਸਮੇਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਭਾਈ ਧਰਮ ਸਿੰਘ ਦੇ ਤੇ ਭਾਈ ਨਰਾਇਣ ਸਿੰਘ ਚੌੜੇ ਦੇ ਉੱਤੇ ਇੱਕ ਪਹਿਲਾਂ ਵੀ ਕੇਸ ਸੀਗਾ, ਤਾਂ ਉਹਨੇ ਬਿਕਰਮ ਮਜੀਠੀਏ ਦੇ ਕਹੇ ਦੇ ਉੱਤੇ ਜਿਹੜਾ ਇਸ ਕੇਸ ਦੇ ਵਿੱਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਜਿਹੜਾ ਕੀਤਾ ਗਿਆ ਸੀ। ਅੱਜ ਐਸੀ ਕਲਾ ਵਰਤੀ ਆ ਕਿ ਭਾਈ ਧਰਮ ਸਿੰਘ ਜਿਹੜੇ ਜੇਲ੍ਹ ਤੋਂ ਬਾਹਰ ਆ ਤੇ ਬਿਕਰਮ ਮਜੀਠੀਆ ਜਿਹੜੀ ਆਪਣੀ ਜ਼ਮਾਨਤ ਦੇ ਵਾਸਤੇ ਆ ਉਹ ਅਦਾਲਤਾਂ ਦੇ ਧੱਕੇ ਖਾ ਰਿਹਾ ਹੈਗਾ। ਸੋ ਇਹ ਜਿਹੜੀ ਅੱਜ ਜ਼ਮਾਨਤ ਹੋਈ ਆ, ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਭਾਈ ਧਰਮ ਸਿੰਘ ਹੁਣੀ ਰਹੇ। ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਸੀ ਇੱਥੇ ਤਰਨਤਾਰਨ ਸਾਹਿਬ ਵੀ, ਉਹ ਉਹਨਾਂ ਦਾ ਆਲਰੇਡੀ ਜਿਹੜਾ ਬਰੀ ਹੋ ਚੁੱਕਿਆ ਹੈਗਾ। ਅੱਜ ਗੁਰੂ ਖਾਲਸਾ ਪੰਥ ਦੇ ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਧਰਮ ਸਿੰਘ ਏਕਲਗੱਡਾ, ਜਿਹੜੇ ਕਿ ਪਿਛਲੇ 3 ਮਹੀਨੇ ਤੋਂ ਵੱਧ ਸਮੇਂ ਤੋਂ ਇੱਥੇ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਜ਼ਰਬੰਦ ਸੀ ਤੇ ਇਹਨਾਂ ਨੂੰ ਭਾਈ ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਸੀ 4 ਦਸੰਬਰ 2024 ਦਾ, ਸੁਖਬੀਰ ਬਾਦਲ ਦੇ ਉੱਤੇ ਗੋਲੀ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਦਸੰਬਰ 2024 ਚ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਐਂਟੀਸਿਪੇਟਰੀ ਬੇਲ ਸੈਸ਼ਨ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਪਰ ਕਿਸੇ ਵਜ੍ਹਾ ਕਰਕੇ ਜਿਹੜੀ ਆ ਇਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਤੋਂ ਵੀ ਨਹੀਂ ਹੋਈ, ਤੇ ਫਿਰ 1 ਮਈ 2025 ਨੂੰ ਭਾਈ ਧਰਮ ਸਿੰਘ ਹੁਣਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕੇਸ ਦੇ ਵਿੱਚ। ਤੇ ਪਿਛਲੇ ਦਿਨੀਂ ਇਹਨਾਂ ਦੀ ਜਿਹੜੀ ਜ਼ਮਾਨਤ ਆ, ਉਹ ਅੰਮ੍ਰਿਤਸਰ ਸੈਸ਼ਨ ਅਦਾਲਤ ਦੇ ਵਿੱਚ ਲਾਈ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਖਿਲਾਫ ਚਲਾਨ ਪਹਿਲਾਂ ਭਾਈ ਨਰਾਇਣ ਸਿੰਘ ਦੇ ਖਿਲਾਫ ਆ ਚੁੱਕਿਆ ਸੀਗਾ, ਚਾਰਜ ਲੱਗ ਗਏ ਸੀ, ਤੇ ਭਾਈ ਧਰਮ ਸਿੰਘ ਦੇ ਖਿਲਾਫ ਵੀ ਚਲਾਨ ਜਿਹੜਾ ਆ ਗਿਆ ਸੀ, ਬੇਲ ਲਗਾਈ ਗਈ ਸੀ। ਤੇ ਅਦਾਲਤ ਸ਼੍ਰੀ ਸੰਜੀਵ ਕੁੰਦੀ, ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਆ ਇਹਨਾਂ ਨੂੰ ਜ਼ਮਾਨਤ ਦਿੱਤੀ ਪਿਛਲੇ ਦਿਨੀਂ। ਤੇ ਕੱਲ੍ਹ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਭਰ ਦਿੱਤੀ ਗਈ ਸੀ, 50,000 ਇੱਕ ਜ਼ਮਾਨਤੀ ਆ। ਤੇ ਉਹ ਜੱਜ ਸਾਹਿਬ ਜਾਣ ਕਰਕੇ ਉਹ ਸਾਈਨ ਨਹੀਂ ਹੋ ਸਕੇ ਰਿਲੀਜ਼ ਆਰਡਰ ਤੇ। ਅੱਜ ਰਿਲੀਜ਼ ਆਰਡਰ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਦੀ ਅੱਜ ਜ਼ਮਾਨਤ ਹੋਈ ਆ ਤੇ ਅੱਜ ਭਾਈ ਧਰਮ ਸਿੰਘ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਤੋਂ ਰਿਹਾਅ ਹੋਏ ਆ। ਭਾਈ ਧਰਮ ਸਿੰਘ ਦੇ ਉੱਤੇ ਇਹ ਕੇਸ ਦੇ ਵਿੱਚ ਐਜ਼ ਪਰ ਚਲਾਨ ਇਹ ਐਲੀਗੇਸ਼ਨ ਸੀਗਾ ਕਿ ਜਿਹੜੀ ਘਟਨਾ 4 ਦਸੰਬਰ 2024 ਨੂੰ ਹੋਈ ਸੀਗੀ, ਉਹਦੇ ਤੋਂ ਪਹਿਲਾਂ 3 ਦਸੰਬਰ 2024 ਨੂੰ ਭਾਈ ਧਰਮ ਸਿੰਘ ਤੇ ਭਾਈ ਨਰਾਇਣ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਉਹਨਾਂ ਪਰਚੀਆਂ ਦੇ ਮੁਤਾਬਕ ਭਾਈ ਨਰਾਇਣ ਸਿੰਘ ਹੁਣਾਂ ਦੇ ਜਿਹੜਾ ਅੱਗੇ ਉਹਨਾਂ ਕੇਸ ਦੇ ਮੁਤਾਬਕ ਉਹਨਾਂ ਦੇ ਜਿਹੜਾ ਐਕਸ਼ਨ ਦਾ ਕੇਸ ਵੀ ਉਹਨਾਂ ਦੇ ਉੱਤੇ ਪਿਆ ਤੇ ਬਹਿਸ ਦੇ ਵਿੱਚ ਵੀ ਜ਼ਮਾਨਤ ਦੀ ਹੋਈ ਵੀ ਭਾਈ ਧਰਮ ਸਿੰਘ ਜਿਹੜੇ ਆ, ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ, 120 ਬੀ ਸਾਜ਼ਿਸ਼ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀਗਾ ਵੀ ਇਹਨਾਂ ਨੇ ਜਿਹੜੀ ਪਰਚੀ ਆ ਉਹ ਇਹਨਾਂ ਨੇ ਅਰਦਾਸ ਤੋਂ ਬਾਅਦ ਚੱਕ ਕੇ ਭਾਈ ਨਰਾਇਣ ਸਿੰਘ ਨੂੰ ਫੜਾਈ ਸੀ ਤੇ ਉਹਦੇ ਮੁਤਾਬਕ ਜਿਹੜਾ ਅੱਗੇ ਸਾਰਾ ਕੇਸ ਦੀ ਜਿਹੜੀ ਕਾਰਵਾਈ ਹੋਈ। ਭਾਈ ਧਰਮ ਸਿੰਘ ਦੇ ਉੱਤੇ ਕੇਸ ਪਾਉਣ ਦਾ ਜਿਹੜਾ ਦੂਜਾ ਵੱਡਾ ਕਾਰਨ ਸੀਗਾ, ਕਿਉਂਕਿ ਭਾਈ ਨਰਾਇਣ ਸਿੰਘ ਹੁਣੀ 3 ਤਰੀਕ ਨੂੰ ਜਾਂ 4 ਨੂੰ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਸੀ, ਪਰ ਜਦੋਂ ਬਿਕਰਮ ਮਜੀਠੀਆ ਉਸ ਸਮੇਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਭਾਈ ਧਰਮ ਸਿੰਘ ਦੇ ਤੇ ਭਾਈ ਨਰਾਇਣ ਸਿੰਘ ਚੌੜੇ ਦੇ ਉੱਤੇ ਇੱਕ ਪਹਿਲਾਂ ਵੀ ਕੇਸ ਸੀਗਾ, ਤਾਂ ਉਹਨੇ ਬਿਕਰਮ ਮਜੀਠੀਏ ਦੇ ਕਹੇ ਦੇ ਉੱਤੇ ਜਿਹੜਾ ਇਸ ਕੇਸ ਦੇ ਵਿੱਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਜਿਹੜਾ ਕੀਤਾ ਗਿਆ ਸੀ। ਅੱਜ ਐਸੀ ਕਲਾ ਵਰਤੀ ਆ ਕਿ ਭਾਈ ਧਰਮ ਸਿੰਘ ਜਿਹੜੇ ਜੇਲ੍ਹ ਤੋਂ ਬਾਹਰ ਆ ਤੇ ਬਿਕਰਮ ਮਜੀਠੀਆ ਜਿਹੜੀ ਆਪਣੀ ਜ਼ਮਾਨਤ ਦੇ ਵਾਸਤੇ ਆ ਉਹ ਅਦਾਲਤਾਂ ਦੇ ਧੱਕੇ ਖਾ ਰਿਹਾ ਹੈਗਾ। ਸੋ ਇਹ ਜਿਹੜੀ ਅੱਜ ਜ਼ਮਾਨਤ ਹੋਈ ਆ, ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਭਾਈ ਧਰਮ ਸਿੰਘ ਹੁਣੀ ਰਹੇ। ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਸੀ ਇੱਥੇ ਤਰਨਤਾਰਨ ਸਾਹਿਬ ਵੀ, ਉਹ ਉਹਨਾਂ ਦਾ ਆਲਰੇਡੀ ਜਿਹੜਾ ਬਰੀ ਹੋ ਚੁੱਕਿਆ ਹੈਗਾ। ਅੱਜ ਗੁਰੂ ਖਾਲਸਾ ਪੰਥ ਦੇ ਬੜੀ ਖੁਸ਼ੀ ਦੀ ਗੱਲ ਆ ਕਿ ਭਾਈ ਧਰਮ ਸਿੰਘ ਏਕਲਗੱਡਾ, ਜਿਹੜੇ ਕਿ ਪਿਛਲੇ 3 ਮਹੀਨੇ ਤੋਂ ਵੱਧ ਸਮੇਂ ਤੋਂ ਇੱਥੇ ਕੇਂਦਰੀ ਜੇਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਜ਼ਰਬੰਦ ਸੀ ਤੇ ਇਹਨਾਂ ਨੂੰ ਭਾਈ ਨਰਾਇਣ ਸਿੰਘ ਚੌੜਾ ਦਾ ਜਿਹੜਾ ਕੇਸ ਸੀ 4 ਦਸੰਬਰ 2024 ਦਾ, ਸੁਖਬੀਰ ਬਾਦਲ ਦੇ ਉੱਤੇ ਗੋਲੀ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਦਸੰਬਰ 2024 ਚ ਨੋਮੀਨੇਟ ਕੀਤਾ ਗਿਆ ਸੀਗਾ। ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਐਂਟੀਸਿਪੇਟਰੀ ਬੇਲ ਸੈਸ਼ਨ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਪਰ ਕਿਸੇ ਵਜ੍ਹਾ ਕਰਕੇ ਜਿਹੜੀ ਆ ਇਹਨਾਂ ਦੀ ਜ਼ਮਾਨਤ ਸੁਪਰੀਮ ਕੋਰਟ ਤੋਂ ਵੀ ਨਹੀਂ ਹੋਈ, ਤਾਂ ਫਿਰ 1 ਮਈ 2025 ਨੂੰ ਭਾਈ ਧਰਮ ਸਿੰਘ ਹੁਣਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਇਸ ਕੇਸ ਦੇ ਵਿੱਚ। ਤੇ ਪਿਛਲੇ ਦਿਨੀਂ ਇਹਨਾਂ ਦੀ ਜਿਹੜੀ ਜ਼ਮਾਨਤ ਆ, ਉਹ ਅੰਮ੍ਰਿਤਸਰ ਸੈਸ਼ਨ ਅਦਾਲਤ ਦੇ ਵਿੱਚ ਲਾਈ ਗਈ ਸੀਗੀ। ਤੇ ਇਹਨਾਂ ਦਾ ਜਿਹੜਾ ਖਿਲਾਫ ਚਲਾਨ ਪਹਿਲਾਂ ਭਾਈ ਨਰਾਇਣ ਸਿੰਘ ਦੇ ਖਿਲਾਫ ਆ ਚੁੱਕਿਆ ਸੀਗਾ, ਚਾਰਜ ਲੱਗ ਗਏ ਸੀ, ਤੇ ਭਾਈ ਧਰਮ ਸਿੰਘ ਦੇ ਖਿਲਾਫ ਵੀ ਚਲਾਨ ਜਿਹੜਾ ਆ ਗਿਆ ਸੀ, ਬੇਲ ਲਗਾਈ ਗਈ ਸੀ। ਤੇ ਅਦਾਲਤ ਸ਼੍ਰੀ ਸੰਜੀਵ ਕੁੰਦੀ, ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਜਿਹੜੀ ਆ ਇਹਨਾਂ ਨੂੰ ਜ਼ਮਾਨਤ ਦਿੱਤੀ ਪਿਛਲੇ ਦਿਨੀਂ। ਤੇ ਕੱਲ੍ਹ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਭਰ ਦਿੱਤੀ ਗਈ ਸੀ, 50,000 ਇੱਕ ਜ਼ਮਾਨਤੀ ਆ। ਤੇ ਉਹ ਜੱਜ ਸਾਹਿਬ ਜਾਣ ਕਰਕੇ ਉਹ ਸਾਈਨ ਨਹੀਂ ਹੋ ਸਕੇ ਰਿਲੀਜ਼ ਆਰਡਰ ਤੇ। ਅੱਜ ਰਿਲੀਜ਼ ਆਰਡਰ ਹੋਣ ਤੋਂ ਬਾਅਦ ਭਾਈ ਧਰਮ ਸਿੰਘ ਦੀ ਅੱਜ ਜ਼ਮਾਨਤ ਹੋਈ ਆ ਤੇ ਅੱਜ ਭਾਈ ਧਰਮ ਸਿੰਘ ਇਹ ਸ੍ਰੀ ਗੋਇੰਦਵਾਲ ਸਾਹਿਬ ਕੇਂਦਰੀ ਜੇਲ੍ਹ ਤੋਂ ਰਿਹਾਅ ਹੋਇਆ। ਭਾਈ ਧਰਮ ਸਿੰਘ ਦੇ ਉੱਤੇ ਇਹ ਕੇਸ ਦੇ ਵਿੱਚ ਐਜ਼ ਪਰ ਚਲਾਨ ਇਹ ਐਲੀਗੇਸ਼ਨ ਸੀਗਾ ਕਿ ਜਿਹੜੀ ਘਟਨਾ 4 ਦਸੰਬਰ 2024 ਨੂੰ ਹੋਈ ਸੀਗੀ, ਉਹਦੇ ਤੋਂ ਪਹਿਲਾਂ 3 ਦਸੰਬਰ 2024 ਨੂੰ ਭਾਈ ਧਰਮ ਸਿੰਘ ਤੇ ਭਾਈ ਨਰਾਇਣ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਕੋਠਾ ਸਾਹਿਬ ਅਰਦਾਸ ਕੀਤੀ, ਉੱਥੇ ਪਰਚੀਆਂ ਪਾਈਆਂ ਤੇ ਉਹਨਾਂ ਪਰਚੀਆਂ ਦੇ ਮੁਤਾਬਕ ਭਾਈ ਨਰਾਇਣ ਸਿੰਘ ਹੁਣਾਂ ਦੇ ਜਿਹੜਾ ਅੱਗੇ ਉਹਨਾਂ ਕੇਸ ਦੇ ਮੁਤਾਬਕ ਉਹਨਾਂ ਦੇ ਜਿਹੜਾ ਐਕਸ਼ਨ ਦਾ ਕੇਸ ਵੀ ਉਹਨਾਂ ਦੇ ਉੱਤੇ ਪਿਆ ਤੇ ਬਹਿਸ ਦੇ ਵਿੱਚ ਵੀ ਜ਼ਮਾਨਤ ਦੀ ਹੋਈ ਵੀ ਭਾਈ ਧਰਮ ਸਿੰਘ ਜਿਹੜੇ ਆ, ਇਹਨਾਂ ਕੋਲੋਂ ਕੋਈ ਰਿਕਵਰੀ ਨਹੀਂ, 120 ਬੀ ਸਾਜ਼ਿਸ਼ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ ਸੀਗਾ ਵੀ ਇਹਨਾਂ ਨੇ ਜਿਹੜੀ ਪਰਚੀ ਆ ਉਹ ਇਹਨਾਂ ਨੇ ਅਰਦਾਸ ਤੋਂ ਬਾਅਦ ਚੱਕ ਕੇ ਭਾਈ ਨਰਾਇਣ ਸਿੰਘ ਨੂੰ ਫੜਾਈ ਸੀ ਤੇ ਉਹਦੇ ਮੁਤਾਬਕ ਜਿਹੜਾ ਅੱਗੇ ਸਾਰਾ ਕੇਸ ਦੀ ਜਿਹੜੀ ਕਾਰਵਾਈ ਹੋਈ। ਭਾਈ ਧਰਮ ਸਿੰਘ ਦੇ ਉੱਤੇ ਕੇਸ ਪਾਉਣ ਦਾ ਜਿਹੜਾ ਦੂਜਾ ਵੱਡਾ ਕਾਰਨ ਸੀਗਾ, ਕਿਉਂਕਿ ਭਾਈ ਨਰਾਇਣ ਸਿੰਘ ਹੁਣੀ 3 ਤਰੀਕ ਨੂੰ ਜਾਂ 4 ਨੂੰ ਹੋਰ ਵੀ ਬਹੁਤ ਸਾਰੇ ਬੰਦਿਆਂ ਨੂੰ ਮਿਲੇ ਸੀ, ਪਰ ਜਦੋਂ ਬਿਕਰਮ ਮਜੀਠੀਆ ਉਸ ਸਮੇਂ ਪ੍ਰੈਸ ਕਾਨਫਰੰਸਾਂ ਕਰਦਾ ਸੀ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਭਾਈ ਧਰਮ ਸਿੰਘ ਦੇ ਤੇ ਭਾਈ ਨਰਾਇਣ ਸਿੰਘ ਚੌੜੇ ਦੇ ਉੱਤੇ ਇੱਕ ਪਹਿਲਾਂ ਵੀ ਕੇਸ ਸੀਗਾ, ਤਾਂ ਉਹਨੇ ਬਿਕਰਮ ਮਜੀਠੀਏ ਦੇ ਕਹੇ ਦੇ ਉੱਤੇ ਜਿਹੜਾ ਇਸ ਕੇਸ ਦੇ ਵਿੱਚ ਭਾਈ ਧਰਮ ਸਿੰਘ ਨੂੰ ਨੋਮੀਨੇਟ ਜਿਹੜਾ ਕੀਤਾ ਗਿਆ ਸੀ। ਅੱਜ ਐਸੀ ਕਲਾ ਵਰਤੀ ਆ ਕਿ ਭਾਈ ਧਰਮ ਸਿੰਘ ਜਿਹੜੇ ਜੇਲ੍ਹ ਤੋਂ ਬਾਹਰ ਆ ਤੇ ਬਿਕਰਮ ਮਜੀਠੀਆ ਜਿਹੜੀ ਆਪਣੀ ਜ਼ਮਾਨਤ ਦੇ ਵਾਸਤੇ ਆ ਉਹ ਅਦਾਲਤਾਂ ਦੇ ਧੱਕੇ ਖਾ ਰਿਹਾ ਹੈਗਾ। ਸੋ ਇਹ ਜਿਹੜੀ ਅੱਜ ਜ਼ਮਾਨਤ ਹੋਈ ਆ, ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਭਾਈ ਧਰਮ ਸਿੰਘ ਹੁਣੀ ਰਹੇ। ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਸੀ ਇੱਥੇ ਤਰਨਤਾਰਨ ਸਾਹਿਬ ਵੀ, ਉਹ ਉਹਨਾਂ ਦਾ ਆਲਰੇਡੀ ਜਿਹੜਾ।